ਅੱਜ ਆਪਾਂ ਨਾ ਚੌਲ ਤੜਕਾ ਬਣਾਵਾਂਗੇ। ਚੌਲ ਤੜਕਾ ਬਹੁਤ ਵਧੀਆ ਚੀਜ਼ ਹੈ ਚੌਲ ਤੜਕਾ। ਦੇਖਿਓ, ਆਪਾਂ ਅੱਜ ਨਾ ਵਧੀਆ ਚੀਜ਼ ਬਣਾਵਾਂਗੇ ਅੱਜ ਇੱਕ ਖਾਣ ਵਾਲੀ ਆ। ਦੇਖੋ ਕਿੰਨੀ ਵਧੀਆ ਡਿਸ਼ ਬਣੀ ਹੋਈ ਹੈ, ਜਿਹਦੇ ਵਾਸਤੇ ਅਸੀਂ ਇੱਕ ਫਰਾਈ ਪੈਨ ਲਿਆ ਏ। ਥੋੜੇ ਜਿਹੇ ਆ ਚੌਲ ਲਏ ਹੋਏ ਆ, ਮੈਂ ਉਬਲੇ ਚੌਲ ਲਏ ਆ, ਇੱਕ ਕੌਲੀ ਹੋਣੇ ਆ ਉਬਲੇ ਚੌਲ। ਟਮਾਟਰ ਲਿਆ, ਆਲੂ ਲਿਆ, ਪਿਆਜ਼ ਲਿਆ, ਪੂਦਨਾ ਲਿਆ, ਹਰੀ ਮਿਰਚ ਲਈ ਹੈ, ਖੀਰਾ ਲਿਆ ਤੇ ਨਾ ਫਰੋਜ਼ਨ ਕੀਤੇ ਹਰੇ ਮਟਰ ਲਏ ਆ। ਇੰਨਾ ਕੁ ਮੈਂ ਤੇਲ ਲਿਆ ਜੇ। ਆਹ ਦੇਖੋ, ਤੜਕੇ ਚੌਲ ਵਾਸਤੇ ਮੈਂ ਆਹ ਵੇਖੋ ਇੰਨਾ ਕੁ ਮੈਂ ਨਾ ਤੇਲ ਲਿਆ ਏ। ਇਹ ਬਹੁਤ ਵਧੀਆ ਚੀਜ਼ ਬਣਦੀ ਹੈ ਜੀ, ਕਿਤੇ ਬਣਾ ਕੇ ਖਾ ਕੇ ਵੇਖਿਓ ਤੁਸੀਂ। ਆਹ ਦਸ ਪੰਦਰਾਂ ਮੇਰੇ ਕੋਲ ਨਾ ਹੈਗੀਆਂ ਕਾਲੀਆਂ ਮਿਰਚਾਂ, ਇਹ ਮੈਂ ਪਾਤੀਆਂ ਪਹਿਲਾਂ ਸਾਰਿਆਂ ਤੋਂ। ਤੇਲ ਦੇ ਵਿੱਚ ਮੈਂ ਪਾਤੀਆਂ ਕਾਲੀਆਂ ਮਿਰਚਾਂ, ਇੱਕ ਮੈਂ ਪਾਤੀ ਹੈ ਲਾਲ ਮਿਰਚ ਸੁੱਕੀ ਹੋਈ। ਇੰਨੀ ਵਧੀਆ ਚੀਜ਼ ਬਣਦੀ ਹੈ ਨਾ ਇਹ, ਦਿਲ ਕਰਦਾ ਬਾਰ-ਬਾਰ ਬਣਾਈਏ। ਇਹ ਅੱਧਾ ਚਮਚਾ ਮੈਂ ਜੀਰੇ ਦਾ ਪਾਤਾ ਜੀ। ਹੁਣ ਮੈਂ ਇਹਨਾਂ ਨੂੰ ਥੋੜਾ ਜਿਹਾ ਪਕਾ ਲਵਾਂਗੀ ਇਹਨਾਂ ਚੀਜ਼ਾਂ ਨੂੰ। ਹੁਣ ਪਿਆਜ਼ ਪਾਵਾਂਗੀ ਮੈਂ ਇਹਦੇ ਵਿੱਚ। ਫਰਾਈ ਪੈਨ ਦੇ ਵਿੱਚ ਮੈਂ ਪਿਆਜ਼ ਪਾ ਕੇ ਥੋੜੇ ਜਿਹੇ ਕੁੱਕ ਕਰਾਂਗੀ ਪਿਆਜ਼। ਕਈ ਵਾਰੀ ਰੋਟੀ ਖਾਣ ਦਾ ਮਨ ਨਹੀਂ ਹੁੰਦਾ ਕਿ ਰੋਟੀ ਨਹੀਂ ਖਾਣੀ, ਤੇ ਇਸ ਤਰ੍ਹਾਂ ਦੀ ਚੀਜ਼ ਬਣਾ ਕੇ ਖਾਇਆ ਕਰੋ, ਬਹੁਤ ਹੀ ਵਧੀਆ। ਬਾਰ-ਬਾਰ ਦਿਲ ਕਰਦਾ ਕਿ ਉਹੀ ਚੀਜ਼ ਬਣਾ ਕੇ ਖਾਈਏ। ਇਹ ਨਮਕੀਨ ਚੌਲ ਨਹੀਂ ਹੈਗੇ, ਨਮਕੀਨ ਚੌਲ ਇੱਕ ਅਲੱਗ ਚੀਜ਼ ਬਣ ਜਾਂਦੀ ਹੈ, ਇਹ ਤੜਕਾ ਚੌਲ ਆ, ਇਹ ਵੱਖਰੀ ਚੀਜ਼ ਹੈ। ਹੁਣ ਆਪਾਂ ਛੋਟਾ ਛੋਟਾ ਆਲੂ ਵੀ ਵਿੱਚ ਕਰਕੇ ਇੱਕ ਪਾ ਦੇਵਾਂਗੇ। ਆਲੂ ਬਰੀਕ ਬਰੀਕ ਕੱਟਿਆ ਆ, ਇਹ ਪਾ ਦੇਵਾਂਗੇ, ਨਾਲ ਹੀ ਇਹ ਗਲ ਜਾਏਗਾ। ਕੁੱਕ ਕਰ ਲਵਾਂਗੇ ਇਹਨਾਂ ਚੀਜ਼ਾਂ ਨੂੰ ਅਸੀਂ। ਇਹ ਹਰੀਆਂ ਮਿਰਚਾਂ ਨੇ, ਇਹਨਾਂ ਨੂੰ ਵੀ ਆਪਾਂ ਕੱਟ ਕੇ ਪਾ ਦੇਵਾਂਗੇ, ਕਿਉਂਕਿ ਇਹ ਚਟਪਟੀ ਚੀਜ਼ ਬਹੁਤ ਵਧੀਆ ਲੱਗਦੀ ਆ। ਇਹ ਜਲਦੀ ਹੋਏ, ਕਿਤੇ ਜਾਣਾ ਹੋਏ ਤੇ ਟਿਫਨ ਦੇ ਵਿੱਚ ਵੀ ਖੜਨਾ ਹੋਏ, ਰੋਟੀ ਖੜਨੀ ਹੋਏ ਤੇ ਉਹਦੀ ਜਗ੍ਹਾ ਇਹ ਲੈ ਕੇ ਜਾ ਸਕਦੇ ਹਾਂ ਅਸੀਂ। ਇੱਕ ਬਹੁਤ ਹੀ ਵਧੀਆ ਚੀਜ਼ ਹੈ। ਆਪਾਂ ਥੋੜੀ ਦੇਰ ਵਾਸਤੇ ਇਹਨੂੰ ਨਾ ਢੱਕ ਦੇਵਾਂਗੇ, ਢੱਕਣ ਦੇ ਕੇ ਕੁੱਕ ਹੋਣ ਵਾਸਤੇ ਰੱਖ ਦੇਵਾਂਗੇ। ਉਨੀ ਦੇਰ ਅਸੀਂ ਇੱਕ ਟਮਾਟਰ ਜਿਹੜਾ ਆ ਉਹਨੂੰ ਕੱਟ ਲਵਾਂਗੇ।
ਇਹ ਟਮਾਟਰ ਨੂੰ ਆਪਾਂ ਕੱਟ ਲਵਾਂਗੇ। ਇੱਕ ਵਾਰੀ ਅਸੀਂ ਇਹਦੇ 'ਚ ਫੇਰ ਕੜਛੀ ਮਾਰ ਕੇ ਦੇਖ ਲਵਾਂਗੇ ਕਿ ਕਿੰਨੇ ਕੁ ਕੁੱਕ ਹੋਏ ਨੇ। ਹੁਣ ਆਪਾਂ ਇਹਦੇ 'ਚ ਨਾ ਫਰੋਜ਼ਨ ਕੀਤੇ ਮਟਰ ਪਾ ਦੇਵਾਂਗੇ। ਮਟਰ ਤੇ ਹਰੇ ਵੀ ਮਿਲ ਜਾਂਦੇ ਆ, ਜਦੋਂ ਬਹਾਰ ਹੁੰਦੀ ਹੈ, ਸੀਜ਼ਨ ਹੁੰਦਾ, ਉਦੋਂ ਬਹੁਤ ਮਿਲ ਜਾਂਦੇ ਆ। ਪਰ ਮੇਰੀ ਥੋੜ੍ਹੀ ਜਿਹੀ ਆਦਤ ਹੋਰ ਹੈ ਕਿ ਮੈਂ ਫਰੋਜ਼ਨ ਕਰ ਲੈਂਦੀ ਹਾਂ ਚੀਜ਼ਾਂ, ਰੱਖ ਲੈਂਦੀ ਫਰਿੱਜ ਦੇ ਵਿੱਚ ਤੇ ਲੋੜ ਪੈਣ 'ਤੇ ਵਰਤ ਸਕਦੀ ਹਾਂ ਮੈਂ। ਜਦੋਂ ਥੋੜ੍ਹੇ ਜਿਹੇ ਮਟਰ ਸਸਤੇ ਹੋਏ ਹੁੰਦੇ ਆ, ਉਸ ਟਾਈਮ ਲਿਆ ਕੇ ਕੱਢ ਕੇ ਤੇ ਬੜੇ ਸੋਹਣੇ ਪੰਨੀਆਂ ਦੇ ਵਿੱਚ, ਜਿੱਪਾਂ ਵਾਲੀਆਂ ਪੰਨੀਆਂ ਮਿਲਦੀਆਂ, ਉਹਨਾਂ ਦੇ ਵਿੱਚ ਸੁਕਾ ਕੇ ਚੰਗੀ ਤਰ੍ਹਾਂ ਤੇ ਫਰਿੱਜ 'ਚ ਲਾ ਦਿਓ, ਬਹੁਤ ਹੀ ਵਧੀਆ ਲੋੜ ਪੈਣ 'ਤੇ ਵਰਤ ਸਕੀਦੇ ਆ। ਆ ਥੋੜ੍ਹਾ ਜਿਹਾ ਨਮਕ ਪਾ ਦਿੱਤਾ ਸਵਾਦ ਅਨੁਸਾਰ, ਥੋੜ੍ਹਾ ਦੇਗੀ ਮਿਰਚ ਪਾਤੀ ਆ, ਵੇਖੋ ਰੰਗ ਵਾਲੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਥੋੜ੍ਹਾ ਪਾਣੀ ਪਾਵਾਂਗੇ ਉੱਤੇ, ਥੋੜ੍ਹਾ ਪਾਣੀ ਛਿੜਕਾਂਗੇ ਤੇ ਥੋੜ੍ਹਾ ਜਿਹਾ ਨਾ ਇਹ ਮਤਲਬ ਕੁੱਕ ਜਿਹੜਾ ਜਲਦੀ ਹੋ ਜਾਣਗੇ। ਹੁਣ ਢੱਕਣ ਦੇ ਦੇਵਾਂਗੇ ਥੋੜ੍ਹੀ ਦੇਰ ਲਈ। ਹੁਣ ਆਪਾਂ ਟਮਾਟਰ ਵੀ ਕੱਟ ਲਿਆ ਹੈ ਤੇ ਹੁਣ ਆਪਾਂ ਸਬਜ਼ੀ ਨੂੰ ਫੇਰ ਇੱਕ ਵਾਰੀ ਉਹਨਾਂ ਨੂੰ ਵੇਖਦੇ ਹਾਂ, ਮਟਰਾਂ ਨੂੰ ਤੇ ਪਿਆਜ਼ਾਂ ਨੂੰ, ਕਿਉਂਕਿ ਕੋਈ ਚੀਜ਼ ਕੱਚੀ ਨਾ ਰਹਿ ਜਾਵੇ, ਵਧੀਆ ਵਧੀਆ ਬਣੇ। ਹੁਣ ਆਪਾਂ ਖੀਰਾ ਵੀ ਕੱਟ ਲਿਆ ਏ ਬਰੀਕ ਬਰੀਕ। ਇਹ ਸਾਡੇ ਕੋਲ ਚੌਲ ਏ, ਇੱਕ ਕੌਲੀ ਚੌਲਾਂ ਦੀ ਸੀ ਤੇ ਆਪਾਂ ਚੌਲ ਪਾਵਾਂਗੇ ਪਹਿਲਾਂ। ਤੜਕੇ ਦੇ ਵਿੱਚ ਚੌਲ ਪਾ ਦੇਵਾਂਗੇ ਅਸੀਂ। ਇਹ ਚੌਲ ਨਾ ਪੂਰੇ ਉਬਲੇ ਹੋਏ ਆ, ਇਹ ਚੌਲ ਜਿਹੜੇ ਆ ਬਿਲਕੁਲ ਕੱਚੇ ਨਹੀਂ ਹੈਗੇ, ਪੂਰੇ ਪਰਸੈਂਟ ਇਹ ਉਬਲੇ ਹੋਏ ਚੌਲ ਆ, ਕੋਈ ਕੱਚੇ ਨਹੀਂ ਆ। ਆਪਾਂ ਇਹ ਚੌਲ ਜਿਹੜੇ ਆ ਮਿਕਸ ਕਰ ਦੇਵਾਂਗੇ ਵਿੱਚ ਸਬਜ਼ੀਆਂ ਦੇ ਵਿੱਚ।
ਇਹ ਜਿੱਦਾਂ ਡਿਸ਼ ਮੈਂ ਬਣਾਈ ਹੈ, ਇੱਦਾਂ ਤੁਸੀਂ ਵੀ ਬਣਾ ਕੇ ਖਾਇਓ ਤੇ ਬਹੁਤ ਹੀ ਵਧੀਆ ਖਾਣ ਵਾਸਤੇ ਰਹੇਗੀ ਤੇ ਬਾਰ-ਬਾਰ ਸੋਚੋਗੇ ਕਿ ਫਿਰ ਬਣਾ ਕੇ ਖਾਣੀ ਹੈ, ਦੁਬਾਰਾ ਖਾਣੀ ਹੈ ਅਸੀਂ। ਇੰਨੀ ਟੇਸਟੀ ਬਣੀ ਹੈ ਇਹ। ਆਪਾਂ ਹੁਣ ਟਮਾਟਰ ਪਾ ਦੇਵਾਂਗੇ। ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਟਮਾਟਰ ਪਾ ਦੇਵਾਂਗੇ। ਜਿਹੜੀਆਂ ਚੀਜ਼ਾਂ ਮੈਂ ਪਾਉਂਗੀ, ਤੁਸੀਂ ਕਦੀ ਸੋਚ ਵੀ ਨਹੀਂ ਸਕੋਗੇ ਕਿ ਇਹ ਚੀਜ਼ਾਂ ਪਾ ਕੇ ਵੀ ਚੌਲ ਇੱਦਾਂ ਬਣ ਜਾਂਦੇ ਟੇਸਟੀ। ਇਹ ਪੁਦੀਨੇ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਤੇ ਇਹ ਵੀ ਵਿੱਚ ਪਾਵਾਂਗੇ। ਇਹ ਬਿਰਿਆਨੀ ਤੋਂ ਵੀ ਸਵਾਦ ਬਣੇ ਆ ਚੌਲ, ਬਿਰਿਆਨੀ ਨੂੰ ਵੀ ਪਿੱਛੇ ਕਰਦੇ, ਇੰਨੇ ਸਵਾਦ ਸੀ ਚੌਲ। ਇੱਦਾਂ ਹੀ ਬਸ ਹਿਲਾਈ ਜਾਵਾਂਗੇ, ਚੌਲਾਂ ਨੇ ਫੁੱਲਦਾ ਜਾਣਾ ਨਾਲ ਨਾਲ, ਫੁੱਲ ਕੇ ਬਹੁਤ ਹੀ ਵਧੀਆ ਐਨ ਹੋ ਜਾਣੇ, ਕੂਲੇ ਕੂਲੇ ਹੋ ਜਾਣੇ ਚੌਲ, ਬਹੁਤ ਵਧੀਆ। ਥੋੜ੍ਹਾ ਜਿਹਾ ਪਾਣੀ ਛਿੜਕਾਂਗੇ ਆਪਾਂ ਇਹਨਾਂ ਦੇ ਉੱਤੇ ਵੀ, ਕਿਉਂਕਿ ਨਮਕ ਲੱਗਣਾ ਹਰ ਇੱਕ ਨੂੰ ਤੇ ਨਮਕ ਲੱਗ ਜਾਏਗਾ ਵਧੀਆ ਤਰ੍ਹਾਂ। ਥੋੜ੍ਹੀ ਦੇਰ ਆਪਾਂ ਢੱਕ ਦੇਵਾਂਗੇ। ਥੋੜ੍ਹੇ ਜਿਹੇ ਮਸਾਲੇ ਪਾਵਾਂਗੇ ਇਹਦੇ ਵਿੱਚ। ਇਹ ਕਾਲੀ ਮਿਰਚ ਦਾ ਪਾਊਡਰ ਪਾ ਦਾਂਗੇ ਥੋੜ੍ਹਾ ਜਿਹਾ, ਕੁੱਟੀ ਹੋਈ ਕਾਲੀ ਮਿਰਚ ਪਾਤੀ ਹੈ ਥੋੜ੍ਹੀ ਜਿਹੀ। ਇਹ ਧਨੀ ਜੀਰਾ ਪਾਊਡਰ ਪਾਇਆ ਹੈ, ਆਹ ਧਨੀਆ ਪਾਊਡਰ ਹੈ, ਇਹ ਚਿੱਲੀ ਫਲੇਕਸ ਪਾਏ ਥੋੜ੍ਹੇ ਜਿਹੇ। ਬਸ ਇਹੀ ਮਸਾਲੇ ਪਾਏ ਨੇ ਇਹਦੇ ਵਿੱਚ। ਬਹੁਤ ਟੇਸਟੀ ਚੀਜ਼ ਬਣੀ ਹੈ। ਇਹ ਆਪਾਂ ਕਾਲਾ ਨਮਕ ਪਾ ਦਾਂਗੇ ਥੋੜ੍ਹਾ ਜਿਹਾ ਜੀ, ਜਿਹਦੇ ਨਾਲ ਬਹੁਤ ਟੇਸਟ ਬਣੇਗਾ ਇਹਦਾ ਤੇ ਨਾਲੇ ਹਾਜ਼ਮੇਦਾਰ ਚੀਜ਼ ਕਾਲਾ ਨਮਕ।
ਚੌਲ ਸਾਡੇ ਤਿਆਰ ਹੋ ਗਏ ਨੇ, ਪਰ ਜਿਹੜੀਆਂ ਚੀਜ਼ਾਂ ਅਸੀਂ ਉੱਤੇ ਪਾਉਣ ਲੱਗੇ ਆ, ਇਹ ਧਿਆਨ ਦਿਓ ਵੀ ਆਪਾਂ ਕੀ ਕੀ ਪਾਉਂਦੇ ਆ। ਆਹ ਦੇਖੋ, ਆਪਾਂ ਖੀਰਾ ਪਾਤਾ, ਬਰੀਕ ਬਰੀਕ ਕੱਟਿਆ ਹੋਇਆ ਖੀਰਾ ਪਾਇਆ ਉੱਪਰ। ਖਾਣ ਵੇਲੇ ਇੰਨਾ ਟੇਸਟ ਆਉਂਦਾ ਇਹਦਾ ਬਹੁਤ ਜ਼ਿਆਦਾ। ਆਹ ਨਿੰਬੂ ਰੱਖ ਦਿੱਤਾ ਨਾਲ ਕਿ ਜਦੋਂ ਖਾਣੇ ਆ ਉਸ ਟਾਈਮ ਤੇ ਨਿੰਬੂ ਨਿਚੋੜਿਆ ਜਾਵੇ ਤੇ ਬਹੁਤ ਹੀ ਵਧੀਆ ਟੇਸਟ ਦਿੰਦਾ। ਹੁਣ ਆਪਾਂ ਇੱਕ ਚੀਜ਼ ਇਹਦੇ ਤੇ ਹੋਰ ਪਾਣੀ ਹੈ, ਤੁਹਾਨੂੰ ਦਿਖਾਉਂਦੇ ਆ ਕਿਹੜੀ ਚੀਜ਼ ਪਾਉਂਦੇ ਆ। ਆਹ ਆਪਾਂ ਥੋੜ੍ਹਾ ਜਿਹਾ ਧਨੀਆ ਵੀ ਪਾ ਰਹੇ ਆ ਪਹਿਲਾਂ, ਉਹ ਵੀ ਚੀਜ਼ ਵਿਖਾਉਂਦੇ ਆ, ਪਰ ਆਹ ਆਪਾਂ ਧਨੀਆ ਪਹਿਲਾਂ ਪਾ ਦਿੱਤਾ ਥੋੜ੍ਹਾ ਜਿਹਾ ਸਵਾਦ ਅਨੁਸਾਰ। ਧਨੀਆ ਵੀ ਚਲੋ ਵਧੀਆ ਆ। ਤੁਸੀਂ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਓਗੇ ਤਾਂ ਰੋਟੀ ਖਾਣੀ ਵੀ ਭੁੱਲ ਜਾਓਗੇ। ਹੁਣ ਆਪਾਂ ਇੱਕ ਵਧੀਆ ਚੀਜ਼ ਇਹਦੇ ਉੱਤੇ ਇੱਕ ਹੋਰ ਪਾਣੀ ਆ ਜੀ। ਆਹ ਦੇਖੋ, ਵਧੀਆ ਚੀਜ਼ ਆ, ਬਹੁਤ ਹਰਿਆ ਨਾਰੀਅਲ ਆ, ਬਹੁਤ ਹੀ ਵਧੀਆ ਕੂਲਾ ਪੋਲਾ ਨਾਰੀਅਲ ਹੈ ਇਹ। ਤੇ ਇਹ ਜਿਹੜਾ ਆ, ਇਹ ਕੱਦੂਕਸ ਤੇ ਹੋ ਨਹੀਂ ਸਕਦਾ ਕਿਉਂਕਿ ਇਹਦਾ ਪਾਣੀ ਪਾਣੀ ਬਣ ਜਾਣਾ ਸਾਰਾ, ਇੰਨਾ ਪੋਲਾ ਇਹ, ਇੰਨਾ ਕੱਚਾ ਇਹ। ਤੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਕੱਟ ਕੇ ਪਾਵਾਂਗੇ, ਉੱਪਰ ਪਾਵਾਂਗੇ ਥੋੜ੍ਹਾ ਥੋੜ੍ਹਾ, ਮਜ਼ਾ ਹੀ ਆ ਜਾਏਗਾ ਖਾਣ ਨਾਲ। ਚੌਲ ਚੌਲਾਂ ਦੇ ਨਾਲ ਨਾਰੀਅਲ ਵਿੱਚ ਪਾਇਆ ਹੋਏਗਾ, ਮਜ਼ਾ ਹੀ ਕੁਝ ਅਲੱਗ ਹੈ। ਆ ਦੇਖੋ, ਬਰੀਕ ਬਰੀਕ ਕੱਟ ਕੇ ਆਪਾਂ ਜਿਹੜਾ ਆ ਸਾਰੇ ਚੌਲਾਂ ਦੇ ਉੱਤੇ ਪਾਵਾਂਗੇ। ਟੇਸਟ ਹੀ ਕੁਝ ਅਲੱਗ ਹੈ ਇਹਨਾਂ ਚੀਜ਼ਾਂ ਦਾ। ਆਹ ਦੇਖੋ, ਬਹੁਤ ਹੀ ਵਧੀਆ ਚੀਜ਼ ਮੈਂ ਕਹਿੰਦੀ ਬਣੀ ਹੈ, ਤੇ ਕਦੀ ਤੁਸੀਂ ਵੀ ਇੱਦਾਂ ਦੀ ਚੀਜ਼ ਬਣਾ ਕੇ ਖਾਇਓ। ਬਿਰਿਆਨੀ ਦੇ ਵੀ ਤਾਂ ਕਿੰਨੀਆਂ ਚੀਜ਼ਾਂ ਪੈਂਦੀਆਂ ਵਾ, ਉਹ ਤੇ ਬਣਦੀ ਹੈ, ਲੂਣ ਵਾਲੇ ਚੌਲ ਵੀ ਬਣਦੇ ਹੀ ਹੈ। ਇੱਕ ਇਹ ਵੀ ਚੀਜ਼ ਬਣਾ ਕੇ ਤੜਕਾ ਚੌਲ ਵੀ ਖਾਇਓ ਕਦੀ ਬਣਾ ਕੇ, ਇਹਨੂੰ ਕਹਿੰਦੇ ਤੜਕਾ ਚੌਲ। ਆਹ ਬਣੀ ਜੇ ਡਿਸ਼, ਤੇ ਦੇਖੋ ਕਿੰਨੀ ਪਿਆਰੀ ਆ, ਕਿੰਨੀ ਵਧੀਆ। ਰਿਆੜ ਫੂਡ ਚੈਨਲ ਆ ਜੀ ਸਾਡਾ YouTube ਤੇ, ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਜੀ ਆਪਣੇ ਭੈਣ ਭਰਾਵਾਂ ਦੇ ਨਾਲ, ਕੋਈ ਹੋਰ ਵੀ ਵੇਖ ਸਕੇ ਜੀ।